ਦੋਸਤੋ, ਜਿਹੜੇ ਏਜੰਟ ਅਲੱਗ-ਅਲੱਗ ਕੰਟਰੀਜ਼ ਦੇ ਵੀਜ਼ਾ ਰੇਹੜੀ ਤੇ ਲਈ ਫਿਰਦੇ ਨਾ ਚੂਰਨ ਵਾਂਗੂ, ਤੇ ਤੁਹਾਨੂੰ ਕਹਿੰਦੇ ਆ ਕਿ 50,000 ਚ canada ਦਾ ਵੀਜ਼ਾ ਦੇ ਦਿਆਂਗੇ, 40,000 ਚ ਆਸਟ੍ਰੇਲੀਆ ਦਾ ਦੇ ਦਿਆਂਗੇ, ਆਪਾਂ ਨੂੰ ਨਾ ਇਹਨਾਂ ਤੋਂ ਬਚਣਾ ਪੈਣਾ। ਵੀਜ਼ਾ ਪੈਸੇ ਦੇ ਕੇ ਨਹੀਂ ਮਿਲਦਾ। ਵੀਜ਼ਾ ਇੱਕ ਪ੍ਰੋਸੈਸ ਆ। ਪ੍ਰੋਸੈਸ ਦੇ ਅਧੀਨ ਤੁਹਾਡੇ ਕੁਝ ਖਰਚੇ ਹੁੰਦੇ ਆ ਜਿਹੜੇ ਤੁਸੀਂ ਪੇ ਕਰਨੇ ਆ। ਕਿਸੇ ਵੀ ਵੀਜ਼ਾ ਦਾ ਕੋਈ ਪਾਰਟਿਕੂਲਰ ਖਰਚਾ ਨਹੀਂ ਹੈ। ਤੁਹਾਡਾ ਪਰਮਿਟ ਸਟੱਡੀ ਆ ਤਾਂ ਤੁਹਾਡੀ ਪੜ੍ਹਾਈ ਦੀ ਫੀਸ ਲੱਗੂਗੀ, ਐਮਬੈਸੀ ਦੀ ਫੀਸ ਲੱਗੂਗੀ, ਕੇਸ ਨੂੰ ਪੜ੍ਹਨ ਦੀ, ਡਾਕਟਰ ਦੀ ਫੀਸ ਲੱਗੂਗੀ, ਮੈਡੀਕਲ ਦੀ। ਤੇ ਜੇ canada ਚੱਲੇ ਹੋ ਤਾਂ ਬਾਇਓਮੈਟ੍ਰਿਕ ਦੀ ਫੀਸ ਲੱਗੂਗੀ, ਫਿੰਗਰਪ੍ਰਿੰਟ ਜਿਹੜੇ ਤੁਹਾਡੇ ਹੋਣੇ ਨੇ। ਸੋ ਇੱਕ ਪ੍ਰੋਸੀਜਰ ਆ ਜਿਹਨੂੰ ਤੁਸੀਂ ਫੋਲੋ ਕਰਨਾ ਹੁੰਦਾ। ਹੁਣ ਜਿਹੜੇ ਬੰਦੇ ਦੀ ਐਡਵਰਟੀਜ਼ਮੈਂਟ ਅਪਰੋਚ ਇੰਨੀ ਕੁ ਜ਼ਿਆਦਾ ਅਨਪ੍ਰੋਫੈਸ਼ਨਲ ਆ, ਉਹ ਕੀ ਤੁਹਾਡੇ ਕੇਸ ਨੂੰ ਡੀਲ ਕਰਕੇ ਰੰਗ ਲਾ ਦੂਗਾ? ਬਸ ਸਿਰਫ ਇਹੀ ਆ ਕਿ ਅਸੀਂ ਉਹਨਾਂ ਲੋਕਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ ਜਿਹੜੇ ਅਨਅਵੇਅਰ ਬੈਠੇ ਨੇ, ਤੇ ਫਿਰ ਅਸੀਂ ਉਹਨਾਂ ਅਨਅਵੇਅਰ ਲੋਕਾਂ ਨਾਲ ਹੀ ਆਪਦਾ ਵਾਹ ਰੱਖਣਾ ਚਾਹੁੰਦੇ ਹਾਂ, ਕਿਉਂਕਿ ਜਿੰਨਾ ਬੰਦਾ ਅਨਅਵੇਅਰ ਹੋਊਗਾ ਉਨਾ ਹੀ ਉਹਨੂੰ ਲੁੱਟਿਆ ਜਾਣਾ ਸੌਖਾ। ਇਸ ਲਈ ਅਵੇਅਰ ਹੋਣਾ ਸ਼ੁਰੂ ਹੋਵੋ, ਚੀਜ਼ਾਂ ਨੂੰ ਬਹੁਤ ਹੀ ਤਰੀਕੇ ਨਾਲ ਸਮਝੋ, ਪੜ੍ਹੋ। ਜਿਹੜੇ ਬੱਚਿਆਂ ਨੂੰ ਤੁਸੀਂ ਬਾਹਰ ਭੇਜਣਾ ਉਹ ਪੜ੍ਹੇ ਲਿਖੇ ਨੇ, ਉਹ ਆਪਦੇ ਪ੍ਰੋਸੀਜਰ ਨੂੰ ਸਮਝਣ, ਦੇਖਣ ਕਿਹੜੇ ਅਸੀਂ ਪਰਮਿਟ ਲਈ ਐਲੀਜੀਬਲ ਆ, ਕਿਹੜੇ ਅਸੀਂ ਪਰਪਸ ਲਈ ਐਲੀਜੀਬਲ ਆ। ਉਹ ਐਲੀਜੀਬਿਲਿਟੀ ਕ੍ਰਾਈਟੀਰੀਆ ਨੂੰ ਸਮਝੋ, ਖਰਚਿਆਂ ਨੂੰ ਸਮਝੋ, ਐਂਡ ਸਭ ਤੋਂ ਇੰਪੋਰਟੈਂਟ ਚੀਜ਼, ਚੰਗੇ ਏਜੰਟ ਦੀ ਚੋਣ ਹੀ ਅੱਜ ਸਾਰਾ ਕੁਛ ਆ ਦੋਸਤੋ। ਇਸ ਚੀਜ਼ ਵੱਲ ਖਾਸ ਧਿਆਨ ਦਿਓ। Thank you.